ਦੈਂਤ ਪੁੱਤ ਕਰਮ ਧਰਮ ਕਿਛ ਸੰਜਮ ਨਾ ਪੜੈ, ਦੂਜਾ ਭਾਉ ਨਾ ਜਾਣੈ। ਦੈਂਤ ਪੁੱਤ ਕੌਣ ਹੈ? ਇੱਥੇ ਦੈਂਤ ਆਖਿਆ ਜੀ ਹਰਨਾਕਸ਼ ਨੂੰ। ਦੈਂਤ ਦਾ ਪੁੱਤਰ ਕੌਣ ਹੈ? ਦੈਂਤ ਦਾ ਪੁੱਤਰ ਹੈ ਜੀ ਪ੍ਰਹਿਲਾਦ, ਹਰਨਾਕਸ਼ ਦਾ ਪੁੱਤਰ ਪ੍ਰਹਿਲਾਦ। ਵੈਸੇ ਗੁਰਬਾਣੀ ਮਿਥਿਹਾਸ ਨੂੰ ਮੰਨਦੀ ਨਹੀਂ, ਪਰ ਇੱਥੇ ਪ੍ਰਹਿਲਾਦ ਦੀ ਉਦਾਹਰਣ ਲੈਣ ਦੇ ਪਿੱਛੇ ਇੱਕ ਬੜਾ ਵੱਡਾ ਕਾਰਨ ਹੈ। ਉਹ ਕਾਰਨ ਧੰਨ ਗੁਰੂ ਅਮਰਦਾਸ ਪਾਤਸ਼ਾਹ ਜੀ ਨੇ ਇੱਥੇ ਬਿਆਨ ਕੀਤਾ। ਕੀ ਕਾਰਨ ਬਿਆਨ ਕੀਤਾ? ਦੈਂਤ ਪੁੱਤ ਕਰਮ ਧਰਮ ਕਿਛ ਸੰਜਮ ਨਾ ਪੜੈ। ਮੈਨੂੰ ਦੱਸੋ ਜੀ, ਦੈਂਤ ਦਾ, ਹਰਨਾਕਸ਼ ਦਾ ਪੁੱਤਰ ਪ੍ਰਹਿਲਾਦ, ਉਹ ਰੱਬ ਦੀ ਬੰਦਗੀ ਕਰਦਾ ਸੀ, ਪਰ ਕਿਹੜੇ ਦਿਨ ਕਰਦਾ ਸੀ, ਕਿਹੜੇ ਦਿਨ ਜਾਪ ਕਰਦਾ ਸੀ? ਪ੍ਰਹਿਲਾਦ ਕਿਸ ਸਮੇਂ ਬੈਠ ਕੇ ਭਗਤੀ ਕਰਦਾ ਸੀ, ਸਮਾਂ ਕਿਹੜਾ ਨਿਰਧਾਰਤ ਕੀਤਾ ਸੀ ਉਹਨੇ? ਪ੍ਰਹਿਲਾਦ ਕਿਹੜਿਆਂ ਖਾਸ ਮੰਤਰਾਂ ਦਾ ਉਚਾਰਨ ਕਰਦਾ ਸੀ? ਪ੍ਰਹਿਲਾਦ ਕਿਹੜੇ-ਕਿਹੜੇ ਹੋਰ ਧਾਰਮਿਕ ਕਰਮ ਕਰਦਾ ਸੀ? ਕਿਹੜੀਆਂ-ਕਿਹੜੀਆਂ ਚੀਜ਼ਾਂ ਦਾ ਤਿਲਕ ਲਾਉਂਦਾ ਸੀ? ਕਿਹੜੇ ਧਾਰਮਿਕ ਪੁਸਤਕਾਂ ਤੇ ਗ੍ਰੰਥਾਂ ਨੂੰ ਪੜ੍ਹ ਕੇ, ਵਿਚਾਰ ਕੇ ਔਰ ਉਹਨੇ ਉਸ ਆਧਾਰ ਦੇ ਉੱਪਰ ਧਾਰਮਿਕ ਕਰਮ ਕੀਤੇ? ਅੱਜ ਤੱਕ ਕਦੇ ਕਿਤੇ ਜ਼ਿਕਰ ਆਇਆ? ਨਾ। ਪ੍ਰਹਿਲਾਦ ਦਾ ਸਿਰਫ ਇੱਕੋ ਜ਼ਿਕਰ ਆਇਆ ਕਿ ਉਹ ਉਸ ਪਰਮਾਤਮਾ ਦਾ ਨਾਮ ਜਪਦਾ ਜੋ ਸਾਰੀ ਸ੍ਰਿਸ਼ਟੀ ਦਾ ਸਿਰਜਣਹਾਰ ਹੈ। ਉਹਨੇ ਕੋਈ ਸਮਾਂ ਨਿਰਧਾਰਤ ਨਹੀਂ ਕੀਤਾ, ਉਹ ਹਰ ਵੇਲੇ ਬੰਦਗੀ ਕਰਦਾ ਹੈ। ਨਾ ਉਹਨੇ ਬੈਠਣ ਦਾ ਢੰਗ ਨਿਰਧਾਰਤ ਕੀਤਾ, ਨਾ ਖੜੇ ਹੋਣ ਦਾ, ਨਾ ਉਹਨੇ ਇਸ ਪ੍ਰਕਾਰ ਨਾਲ ਕੋਈ ਖਾਸ ਉਂਗਲ ਫੜਨ ਦੀ ਗੱਲ ਕੀਤੀ, ਨਾ ਖਾਸ ਅਵਸਥਾ 'ਚ ਚੌਂਕੜਾ ਮਾਰਨ ਦੀ ਗੱਲਬਾਤ ਦਾ ਕਿਤੇ ਜ਼ਿਕਰ ਆਇਆ ਪ੍ਰਹਿਲਾਦ ਦੇ। ਆਹ ਗੱਲਬਾਤ ਹੋ ਰਹੀ ਹੈ, ਦੈਂਤ ਪੁੱਤ ਕਰਮ ਧਰਮ ਕਿਛ ਸੰਜਮ ਨਾ ਪੜੈ। ਕਰਮ ਧਰਮ ਤੋਂ ਭਾਵ ਹੈ ਕਿ ਕਰਮਾਂ ਦੇ ਆਧਾਰ ਦੇ ਉੱਪਰ ਧਰਮ ਨੂੰ ਬਿਆਨ ਕਰਨਾ। ਹਾਲਾਂਕਿ ਧਰਮ ਕਰਮ ਹੋਣਾ ਚਾਹੀਦਾ, ਧਰਮ ਦੇ ਅਧੀਨ ਰਹਿ ਕੇ ਕਰਮ ਕਰਨੇ ਚਾਹੀਦੇ ਨੇ, ਪਰ ਅੱਜ ਤੱਕ ਜਗਤ ਨੇ ਕਰਮ ਧਰਮ ਕੀਤੇ ਨੇ, ਕਰਮ ਨਿਰਧਾਰਤ ਕਰਕੇ ਕਿਹਾ ਵੀ ਇਹ ਧਰਮ ਹੈ। ਹੁਣ ਇੱਦਾਂ ਦੇ ਬਹੁਤ ਸਾਰੇ ਕਰਮ ਨੇ ਜਿਨ੍ਹਾਂ ਨੂੰ ਉਹਨਾਂ ਧਰਮ ਆਖਿਆ, ਜਿਨ੍ਹਾਂ ਦੇ ਵਿੱਚੋਂ ਇਹ ਜਿਵੇਂ ਜਿਵੇਂ ਅਸੀਂ ਸ਼ਬਦ ਪੜ੍ਹਾਂਗੇ, ਸਾਨੂੰ ਅੱਗੇ ਅੱਗੇ ਸਤਿਗੁਰਾਂ ਨੇ ਉਹ ਸਾਰੇ ਕਰਮ ਧਰਮ ਬਿਆਨ ਕੀਤੇ ਨੇ। ਖਾਸ ਪ੍ਰਕਾਰ ਦੇ ਮੰਤਰਾਂ ਦਾ ਜਾਪ, ਹਵਨ, ਯੱਗ, ਖਾਸ ਗ੍ਰਹਿ ਨਕਸ਼ਤਰਾਂ ਦੇ ਅੰਦਰ ਖਾਸ ਪ੍ਰਕਾਰ ਦੀਆਂ ਪੂਜਾਵਾਂ ਕਰਨੀਆਂ, ਖਾਸ ਖਾਸ ਢੰਗ ਨਾਲ ਖਾਸ ਖਾਸ ਦੇਵੀ ਦੇਵਤਿਆਂ ਨੂੰ ਮਨਾਉਣਾ, ਪ੍ਰਹਿਲਾਦ ਨੇ ਇਹਨਾਂ ਚੋਂ ਕੱਖ ਵੀ ਨਹੀਂ ਕਰਿਆ।
ਨਾ ਉਹਨੇ ਕੋਈ ਕਰਮ ਧਰਮ ਕਰਿਆ, ਨਾ ਉਹਨੇ ਐਦਾਂ ਦੇ ਕੋਈ ਸੰਜਮ ਪੜ੍ਹੇ ਨੇ ਕਿ ਕਿੱਦਾਂ ਭਗਤੀ ਕਰਨੀ ਹੈ, ਕਿਹੜਾ ਤਿਲਕ ਲਾ ਕੇ ਕਰਨੀ ਹੈ, ਕਿਹੜੀ ਮਾਲਾ ਗਲ 'ਚ ਪਾ ਕੇ ਕਰਨੀ ਹੈ, ਕਿਹੜੀ ਮਾਲਾ ਹੱਥ ਦੇ ਵਿੱਚ ਫੜ ਕੇ ਜਪਣੀ ਹੈ, ਕਿੱਦਾਂ ਦੇ ਵਸਤਰ ਪਹਿਨਣੇ ਹੈ, ਕਿੰਨੇ ਵਸਤਰ ਪਹਿਨਣੇ ਹੈ, ਕੁਝ ਨਹੀਂ। ਪ੍ਰਹਿਲਾਦ ਨੇ ਇੱਕੋ ਹੀ ਕੰਮ ਕਰਿਆ, ਉਹ ਹੈ ਜੀ ਸਾਦਗੀ ਦੇ ਨਾਲ ਪਰਮਾਤਮਾ ਦੀ ਬੰਦਗੀ ਕਰਨਾ ਔਰ ਉਹਦੇ ਪ੍ਰੇਮਾ ਭਾਵ ਦੇ ਵਿੱਚ ਲੀਨ ਹੋ ਜਾਣਾ। ਇਹੋ ਹੀ ਗੱਲ ਤਾਂ ਗੁਰੂ ਸਾਹਿਬ ਸਮਝਾਉਂਦੇ ਨੇ ਕਿ ਕਿਸੇ ਵੀ ਪ੍ਰਕਾਰ ਦੇ ਖੇਖਣ 'ਚ, ਉਲਝੇਵੇਂ ਦੇ ਵਿੱਚ ਉਲਝਣ ਦੀ ਲੋੜ ਨਹੀਂ, ਸਾਦਗੀ ਦੇ ਨਾਲ ਉਸ ਪਰਮਾਤਮਾ ਦੀ ਬੰਦਗੀ ਵਾਲੇ ਪਾਸੇ ਧਿਆਨ ਦਿਓ। ਦੈਤ ਪੁੱਤ ਕਰਮ ਧਰਮ ਕਿਛ ਸੰਜਮ ਨਾ ਪੜੈ, ਦੂਜਾ ਭਾਉ ਨਾ ਜਾਣੈ। ਉਹਨੇ ਕਿਸੇ ਹੋਰ ਦੇਵੀ ਦੇਵਤੇ ਦੀ ਵੀ ਪੂਜਾ ਨਹੀਂ ਕੀਤੀ, ਕਿਸੇ ਹੋਰ ਨੂੰ ਉਹਨੇ ਰੱਬ ਨਹੀਂ ਬਣਾਇਆ। ਸਤਿਗੁਰ ਭੇਟਿਐ ਨਿਰਮਲ ਹੋਆ, ਅਨਦਿਨ ਨਾਮ ਵਖਾਣੈ। ਗੁਰੂ ਦੇ ਕੋਲੋਂ ਸਿੱਖ ਕੇ, ਗੁਰੂ ਨੂੰ ਆਪਣਾ ਆਪ ਸਮਰਪਿਤ ਕਰਕੇ ਆਪਣਾ ਆਪ ਉਹਨੇ ਨਿਰਮਲ ਕਰ ਲਿਆ। ਅਨਦਿਨ ਨਾਮ ਵਖਾਣੈ ਤੇ ਉਹਨੇ ਦਿਨ ਰਾਤ ਰੋਜ਼ਾਨਾ ਕੇਵਲ ਪਰਮਾਤਮਾ ਦਾ ਨਾਮ ਜਪਿਆ। ਏਕੋ ਪੜੈ ਏਕੋ ਨਾਉ ਬੁਝੈ, ਦੂਜਾ ਅਵਰ ਨਾ ਜਾਣੈ। ਇੱਕ ਪਰਮਾਤਮਾ ਦਾ ਨਾਮ ਹੀ ਪ੍ਰਹਿਲਾਦ ਨੇ ਪੜ੍ਹਿਆ, ਇੱਕ ਪਰਮਾਤਮਾ ਦਾ ਨਾਮ ਹੀ ਉਹਨੇ ਬੁੱਝਿਆ, ਭਾਵ ਕਿ ਉਹਦੇ ਨਾਲ ਸਾਂਝ ਪਾਈ, ਉਹਨੂੰ ਜਾਣਿਆ, ਉਹਦਾ ਗਿਆਨ ਹਾਸਲ ਕੀਤਾ। ਅਵਰ ਨਾ ਜਾਣੈ, ਦੂਜਾ ਕੋਈ ਹੋਰ ਉਹਨੇ ਜਾਣਿਆ ਹੀ ਨਹੀਂ, ਦੂਜੇ ਕਿਸੇ ਹੋਰ ਦੀ ਉਹਨੇ ਬੰਦਗੀ, ਪ੍ਰੇਮਾ ਭਾਵ, ਭਗਤੀ ਕੀਤੀ ਨਹੀਂ, ਦੂਜੇ ਹੋਰ ਕਿਸੇ ਨਾਲ ਭਗਤ ਪ੍ਰਹਿਲਾਦ ਨੇ ਕੋਈ ਵਾਹ ਵਾਸਤਾ ਰੱਖਿਆ ਹੀ ਨਹੀਂ। ਇਸੇ ਕਰਕੇ ਸਤਿਗੁਰਾਂ ਨੇ ਬਾਣੀ ਦੇ ਵਿੱਚ ਜ਼ਿਕਰ ਕੀਤਾ ਹੈ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਤਾਂ ਆਖਿਆ, ਤਾਂ ਪ੍ਰਹਿਲਾਦ ਦੀ ਰੱਖਿਆ ਕੀਤੀ ਹੈ ਮਾਲਕ ਨੇ।